ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਮੈਂ ladakh ਦਾ ਪੈਦਲ ਸਫ਼ਰ ਕਰ ਰਿਹਾ ਤੇ ਮੇਰਾ ਇਸ ਪੂਰਾ ਸਫ਼ਰ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਰਾਤ ਮੈਂ ਰੁਕਿਆ ਹੋਇਆ ਸੀ ਇਸ ਹੋਮ ਸਟੇ ਦੇ ਵਿੱਚ, ਡੋਲਕਰ ਹੋਮ ਸਟੇ ਰੰਗਡੋਮ। ਇੱਥੇ ਆਪਾਂ ਟੈਂਟ ਲਾ ਲਿਆ ਸੀਗਾ ਤੇ ਹੁਣ ਆਪਾਂ ਇੱਥੋਂ ਤੁਰਦੇ ਹਾਂ। ਸਮਾਂ ਹੋਇਆ ਸਵੇਰ ਦੇ 8 ਵਜੇ ਨੇ ਤੇ ਇੱਥੋਂ 22-23 ਕਿਲੋਮੀਟਰ ਵਾਟ ਤੇ ਸੁਰੂ ਵੈਲੀ ਦੇ ਵਿੱਚ ਇੱਕ ਹੋਟਲ ਆ, ਹੋਟਲ ਨੁਨਕੁਨ। ਨੁਨਕੁਨ ਜਿਹੜੀਆਂ ਦੋ ਮਸ਼ਹੂਰ ਚੋਟੀਆਂ ਨੇ, ਉਹਨਾਂ ਦੇ ਨਾਮ ਤੇ ਹੋਟਲ ਆ। ਤੇ ਆਪਾਂ ਉੱਥੋਂ ਤੱਕ ਪਹੁੰਚਦੇ ਆ, ਉੱਥੇ ਆਪਾਂ ਨੂੰ ਸ਼ਾਮ ਨੂੰ ਖਾਣ ਪੀਣ ਨੂੰ ਮਿਲ ਜੂਗਾ। ਤੇ ਰਾਹ ਦੇ ਵਿੱਚ ਕਿਤੇ ਵੀ ਕੋਈ ਟਿਕਾਣਾ ਨਹੀਂ ਹੈਗਾ, ਕੋਈ ਪਿੰਡ, ਕੋਈ ਹੋਟਲ, ਕੋਈ ਢਾਬਾ, ਕੁਛ ਨਹੀਂ ਹੈਗਾ। ਸੋ ਅੱਜ ਆਪਾਂ ਤੁਰਦੇ ਹਾਂ ਤੇ ਪਹੁੰਚਦੇ ਹਾਂ ਸ਼ਾਮ ਤੱਕ। ਵੈਸੇ ਇੰਨਾ ਕੁ ਮੈਨੂੰ ਕੋਈ ਫਿਕਰ ਨਹੀਂ ਹੁੰਦਾ ਗਿਆ, 22, 25, 30 ਕਿਲੋਮੀਟਰ ਵਾਟ ਤਾਂ ਵੀ ਜੇ ਆਪਾਂ ਨੂੰ ਲੱਗ ਜਾਂਦਾ ਵੀ ਟਿਕਾਣਾ ਹੈਗਾ ਕੋਈ, ਤਾਂ 30 ਕਿਲੋਮੀਟਰ ਵਾਟ ਵੀ ਇੱਕ ਦਿਨ ਦੇ ਵਿੱਚ ਆਰਾਮ ਨਾਲ ਨਿਕਲਦਾ। ਹੁਣ ਆਪਾਂ ਕਾਰਗਿਲ ਤੱਕ ਬਿਲਕੁਲ ਪੱਧਰੇ ਰਾਹਾਂ ਤੇ ਜਾਣਾ। ਆਕਸੀਜਨ ਦੀ ਥੋੜ੍ਹੀ ਜਿਹੀ ਸਮੱਸਿਆ ਤਾਂ ਹੈਗੀ ਆ, ਸਾਹ ਜਿਹਾ ਖਿੱਚ ਕੇ ਜਿਹਾ ਲੈਣਾ ਪੈਂਦਾ, ਪਰ ਉਨੀ ਜ਼ਿਆਦਾ ਸਮੱਸਿਆ ਨਹੀਂ ਹੈਗੀ ਕਿਉਂਕਿ ਤੁਰਨ 'ਚ ਜ਼ੋਰ ਘੱਟ ਲੱਗਦਾ। ਮੇਰੇ ਮਗਰ ਸੁਰੂ ਦਰਿਆ, ਸੁਰੂ ਵੈਲੀ। ਸਮਾਨ ਸਾਰਾ ਬੰਨ੍ਹ ਲਿਆ ਆਪਾਂ, ਝੋਲਾ ਚੱਕਦੇ ਹਾਂ ਇੱਥੋਂ ਤੇ ਹੁਣ ਤੁਰਦੇ ਹਾਂ। ਗਰਮੀ ਵਾਹਵਾ ਇੱਥੇ, ਕਾਰਗਿਲ ਪਹੁੰਚਦੇ ਪਹੁੰਚਦੇ ਪੂਰੀ ਗਰਮੀ ਹੋ ਜਾਣੀ ਹੈ। ਡੋਲਕਰ ਹੋਮ ਸਟੇ। ਸਮਾਨ ਸਮੂਨ ਸਾਰਾ ਬੰਨ੍ਹ ਲਿਆ, ਆਪਣੇ ਕੋਲ ਤਿਆਰੀਆਂ ਨੇ ਬਸ। ਝੋਲਾ ਚੱਕਦੇ ਹਾਂ ਤੇ ਤੁਰਦੇ ਹਾਂ। ਅੱਜ ਜਿਹੜੇ ਸੱਜਣ ਮਿੱਤਰ ਮੈਨੂੰ ਉਲਾਂਭਾ ਦਿੰਦੇ ਹੁੰਦੇ ਨੇ, ਟੋਪੀ ਲਾਹ ਦਿਆ ਕਰ ਭਰਾਵਾ, ਅੱਜ ਉਹਨਾਂ ਦਾ ਵੀ ਚਾਅ ਪੂਰਾ ਹੋ ਜਾਊਗਾ, ਕਿਉਂਕਿ ਗਰਮੀ ਬਹੁਤ, ਅੱਜ ਟੋਪੀ ਲਈ ਨਹੀਂ ਜਾਣੀ। ਸਾਹ ਮੇਰਾ ਬੋਲਦੇ ਦਾ ਵੀ ਚੜ੍ਹੀ ਜਾਂਦਾ। ਮੱਛਰ ਬਹੁਤ ਆ ਇੱਥੇ, ਇੰਨਾ ਮੋਟਾ ਮੱਛਰ ਵਾਲਾ ਵੀ ਫਿਰਦਾ। ਸਕਰੀਨ 'ਚ ਦਿਸਦਾ ਯਾਰ, ਮੱਖੀਆਂ ਵਰਗਾ ਮੱਛਰ ਆ। ਔਰ ਬੈਗ ਤੇ ਬੈਠਾ। ਜੂਲੇ ਜੂਲੇ ਮਾਤਾ ਜੀ। ਹੁਣ ਤੁਰਦੇ ਆਂ ਬਈ ਆਪਾਂ ਇੱਥੋਂ। ਸਮਾਨ ਬੰਨ੍ਹ ਲਿਆ ਸਾਰਾ। ਮੱਛਰ ਨੇ ਮੱਤ ਮਾਰਤੀ ਹੋਰ, ਇੰਨਾ ਮੱਛਰ ਉਹ। ਹਾਂ। ਇਸ ਇਲਾਕੇ ਦੇ ਵਿੱਚ ਮੈਂ ਪਹਿਲੀ ਮੱਛੀ ਮੋਟਰ ਦੇਖੀ ਆ। ਸੋਲਰ ਲੱਗਿਆ ਹੋਇਆ ਪੈਨਲ ਤੇ ਇਹਦੇ 'ਚ ਮੋਟਰ ਲੱਗੀ ਹੋਈ ਹੈ ਇੱਥੇ। ਫਿਲਹਾਲ ਇਹ ਬੰਦ ਆ, ਚੱਲ ਨਹੀਂ ਰਹੀ। ਪਾਣੀ ਸੁੱਖ ਨਾਲ ਇੱਥੇ ਵੈਸੇ ਹੀ ਬਹੁਤ ਆ, ਪਾਣੀ ਸਾਰਾ ਸਾਫ਼ ਆ, ਪੀਣ ਵਾਲਾ ਪਾਣੀ ਆ ਵਧੀਆ। ਉਹਦੇ ਵਿੱਚ ਮੋਟਰ ਵੀ ਲੱਗੀ ਹੋਈ ਹੈ ਇੱਕ। ਅੱਜ ਦਾ ਸਫ਼ਰ ਆਪਣੇ ਇਸ ਦਰਿਆ ਦੇ ਨਾਲ ਨਾਲ। ਆਪਾਂ ਅੱਜ ਜਿਹੜੀ ਜਗ੍ਹਾ ਤੇ ਪਹੁੰਚਣਾ, ਉਹਦਾ ਨਾਮ ਹੈਗਾ ਪਰਕਚਿਕ। ਨੁਨਕੁਨ ਵੀ ਦਿਸਦੀ ਆ ਉੱਥੋਂ, ਸੁਰੂ ਵੈਲੀ ਦਾ ਵਿਊ ਪੁਆਇੰਟ ਵੀ ਉੱਥੇ ਜਿਹੀ ਆ, ਵਾਹਵਾ ਕੁਛ ਜਿਹਾ ਉਧਰ ਨੂੰ। ਉੱਥੇ ਜਾ ਕੇ ਆਪਣਾ ਕੋਈ ਨਾ ਕੋਈ ਟਿਕਾਣਾ ਬਣੂਗਾ।
ਆ ਰਹੇ ਉਹ ਚੂਹੇ ਜੇ, ਜਦੋਂ ਬੰਦਾ ਇਹਨਾਂ ਕੋਲ ਆਉਂਦਾ ਨਾ, ਫਿਰ ਰੌਲਾ ਪਾ ਪਾ ਦੂਜਿਆਂ ਨੂੰ ਦੱਸਦੇ ਆ ਵੀ ਕੋਈ ਆਇਆ ਹੋਇਆ। ਬੋਲ ਪਾ ਹੁਣ, ਚੁੱਪ ਹੀ ਕਰ ਗਿਆ ਜਮਾਂ। ਕੀ ਸੱਪ ਸੁੰਘ ਗਿਆ ਤੈਨੂੰ? ਅਸਲ 'ਚ ਇਹ ਅੱਗੋਂ ਜਵਾਬ ਦੀ ਉਡੀਕ ਜਦੋਂ ਕੋਈ ਬੋਲਿਆ ਨਹੀਂ ਗਿਆ ਤੇ ਮੈਂ ਦੋਹਾਂ ਪੈਰਾਂ। ਹੁਣ ਇਹ ਦੱਸ ਰਿਹਾ ਸਾਰਿਆਂ ਨੂੰ ਵੀ ਇੱਥੇ ਬੰਦਾ ਫਿਰਦਾ ਬਈ ਕੋਈ। ਮੂੰਹ ਵੇਖੀ ਚੱਕਿਆ। ਕੋਈ ਨਹੀਂ ਸੁਣਦਾ ਤੇਰੀ, ਕੋਈ ਨਹੀਂ ਬੋਲਿਆ ਅੱਗੋਂ। ਆਪਣਾ ਢਾਬਾ ਇੱਥੋਂ ਰਹਿ ਗਿਆ 20 ਕਿਲੋਮੀਟਰ ਬਾਟ, ਤੇ 20 ਤੋਂ ਪਹਿਲਾਂ ਕੁਛ ਨਹੀਂ ਗਿਆ। ਸਾਰਾ ਰਾਹ ਜਮਾਂ ਸੁੰਨਾ ਇਹ। ਆਵਾਜਾਈ ਵੀ ਇਸ ਰਾਹ ਤੇ ਬਹੁਤ ਥੋੜ੍ਹੀ ਆ। ਬਸ ਕੱਲਾ ਆਹ ਸੁਰੂ ਦਰਿਆ ਆਪਣੇ ਨਾਲ ਵਗੀ ਜਾਂਦਾ। ਉਹ ਸਾਹਮਣੇ ਪਿਆ ਆਪਣਾ ਬੈਗ ਤੇ ਇੱਕ ਛੋਟਾ ਜਿਹਾ ਚਸ਼ਮਾ ਫੁੱਟਦਾ ਸੀ ਪਾਣੀ ਦਾ, ਮੈਂ ਪਾਣੀ ਪੀਣ ਲਈ ਥੱਲੇ ਆਇਆ। ਤੁਸੀਂ ਪਾਣੀ ਇਹ ਦੇਖੋ ਸਾਫ਼ ਕਿੰਨਾ, ਕੋਈ ਫਿਲਟਰ ਨਹੀਂ ਲੱਗਿਆ ਇੱਥੇ, ਕੁਛ ਨਹੀਂ। ਇਹ ਪਾਣੀ ਧਰਤੀ ਚੋਂ ਨਿਕਲਦਾ ਸਾਰਾ ਤੇ ਪਤਾ ਹੀ ਨਹੀਂ ਲੱਗਦਾ ਵੀ ਪਾਣੀ ਹੈਗਾ ਕਿ ਹੈ ਨਹੀਂ। ਇਹ ਵੇਖੀ, ਕਮਾਲ ਦਾ ਪਾਣੀ ਹੈ ਯਾਰ ਇੱਥੇ। ਇਹ ਸਾਰਾ ਸੁਰੂ ਦਰਿਆ। ਪੁਰਾਣੇ ਬਜ਼ੁਰਗ ਹੁਣ ਵੀ ਗੱਲਾਂ ਕਰਦੇ ਆ ਕਿ ਅੱਗੇ ਪੰਜਾਬ ਦਾ ਪਾਣੀ ਇੰਨਾ ਸਾਫ਼ ਹੁੰਦਾ ਸੀ ਕਿ ਜਿਹੜਾ ਖਾਲਾਂ ਦੇ ਵਿੱਚ ਜੇ ਮੋੜਾਂ 'ਚ ਪਾਣੀ ਖੜ੍ਹ ਜਾਂਦਾ ਸੀਗਾ, ਉੱਥੋਂ ਪਾਣੀ ਪੀਤਾ ਜਾਂਦਾ ਸੀ। ਛੱਪੜਾਂ 'ਚੋਂ ਵੀ ਲੋਕ ਪਾਣੀ ਪੀ ਲੈਂਦੇ ਸੀਗੇ, ਪਾਣੀ ਇੰਨਾ ਸਾਫ਼ ਹੁੰਦਾ ਸੀ। ਤੇ ਹੁਣ ਪੰਜਾਬ ਦੇ ਪਾਣੀ ਦਾ ਇਹ ਹਾਲ ਆ ਕਿ ਨਲਕਾ ਗੇੜ ਕੇ ਜੇ ਜੱਗ ਭਰ ਕੇ ਰੱਖ ਦਈਏ ਨਾ, ਤੇ ਦੂਜੇ ਦਿਨ ਪਾਣੀ 'ਚੋਂ ਮੁਸ਼ਕ ਆਉਣ ਲੱਗ ਪੈਂਦਾ। ਮੈਨੂੰ ਮੇਰੇ ਇਲਾਕੇ ਦਾ ਤਾਂ ਖਾਸ ਕਰਕੇ ਪਤਾ, ਮੁਕਤਸਰ ਵਾਲੇ ਇਲਾਕੇ ਦੇ ਵਿੱਚ ਤਾਂ ਇੰਨਾ ਮਾੜਾ ਹਾਲ ਆ ਪਾਣੀ ਦਾ ਵੀ ਪਾਣੀ 'ਚ ਬਦਬੂ ਆਉਣ ਲੱਗ ਪੈਂਦੀ ਆ ਜੇ ਪਾਣੀ ਇੱਕ ਦਿਨ ਪਿਆ ਰਵੇ ਤਾਂ। ਸਾਡੇ ਤਾਂ ਉੱਥੇ ਹਰੇਕ ਘਰੇ ਆਰਓ ਲੱਗਿਆ ਹੋਇਆ ਤੇ ਇੱਕ ਆਹ ਪਾਣੀ ਆਪਣੇ ਸਾਹਮਣੇ ਆ, ਕਿੰਨਾ ਸਾਫ਼ ਪਾਣੀ ਆ ਇਹ। ਅੱਜ ਵਾਲੇ ਰਾਹ ਦੇ ਵਿੱਚ ਚੁੱਪ ਕਰਕੇ ਤੁਰੇ ਚੱਲੋ ਬਸ ਤੇ ਪਹਾੜ ਵਹਿੰਦੇ ਜਾਓ। ਜਮਾਂ ਹੀ ਸੁੰਨਾ ਇਲਾਕਾ ਇਹ। ਇੱਧਰ ਉੱਚੇ ਪਹਾੜ ਸਾਰੇ। ਵੈਸੇ ਰਾਹ ਨਵਾਂ ਬਣਿਆ ਹੋਇਆ, ਰਾਹ ਵਧੀਆ। ਉਸ ਪਾਣੀ ਤੋਂ ਗਾਂਹ ਹੁਣ ਇੱਕ ਮੈਨੂੰ ਇੱਥੇ ਪਾਣੀ ਮਿਲਿਆ। ਕਿੰਨਾ ਸੋਹਣਾ ਪਾਣੀ ਹੈ ਯਾਰ, ਅੰਡਰੀ ਜਿਹਾ ਪਾਣੀ ਹੈ ਨਾ। ਪੈਂਗੋਂਗ ਝੀਲ ਦਾ ਪਾਣੀ ਇਹੋ ਜਿਹਾ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਲ ਕਰਦਾ ਪਾਣੀ ਕੰਨੀ ਨਾ ਦੇਖੀ ਜਾਈਏ, ਬੜੀ ਨਾ ਸਹਿਜਤਾ ਜਿਹੀ ਮਿਲਦੀ ਪਾਣੀ ਨੂੰ ਦੇਖ ਕੇ। ਕਿੰਨਾ ਸੋਹਣਾ ਪਾਣੀ ਹੈ ਯਾਰ। ਆ ਸਾਹਮਣੇ ਦਿਸਦੇ ਦੋ ਪਹਾੜ, ਇਹਨਾਂ ਦੇ ਵਿਚਕਾਰ ਦੀ ਆਏ ਆ ਆਪਾਂ। ਇਹਨਾਂ ਦੇ ਵਿਚਕਾਰ ਹੀ ਆਹ ਦਰਿਆ ਵਗਦਾ ਸੁਰੂ ਤੇ ਦਰਿਆ ਦੇ ਨਾਲ ਨਾਲ ਹੀ ਆਪਣਾ ਰਾਹ। ਇੱਥੇ ਬਹੁਤ ਪੱਥਰ ਪੁੱਥਰ ਦੀ ਭੰਨ ਤੋੜ ਹੋਈ ਪਈ ਆ।
ਦੁਪਹਿਰ ਦਾ 12:30 ਦਾ ਸਮਾਂ ਹੋ ਗਿਆ। ਆਪਾਂ 11 ਕਿਲੋਮੀਟਰ ਬਾਅਦ ਤੁਰ ਪਏ ਹਾਂ ਤੇ ਹਜੇ ਤੱਕ ਆਪਾਂ ਤੁਰਾਂਗੇ ਹੋਰ 6-7 ਘੰਟੇ। ਉਹ ਆਪਣੇ ਸਾਹਮਣੇ ਕੋਈ ਟਿਕਾਣਾ, ਉੱਥੇ ਗੱਡੀ ਵੀ ਖੜੀ ਹੈ ਇੱਕ, ਪਤਾ ਨਹੀਂ ਤਾਂ ਉਹ ਕੋਈ ਗੁੰਫਾ ਜਾਂ ਕੋਈ ਢਾਬਾ ਹੋਟਲ ਆ ਕੀ ਆ। ਲਗਭਗ ਕਿਲੋ ਸਵਾ ਕਿਲੋਮੀਟਰ ਬਾਟ ਆਪਣੇ ਤੋਂ। ਪਹੁੰਚਦੇ ਹਾਂ ਉੱਥੇ, ਦੇਖਦੇ ਹਾਂ ਜਾ ਕੇ ਕੀ ਹਿਸਾਬ ਕਿਤਾਬ ਆ। ਆਹ ਜਗ੍ਹਾ ਦਿਖਦੀ ਸੀ ਮੈਨੂੰ ਦੂਰ ਤੋਂ। ਇੱਥੇ ਸ਼ੈੱਡ ਜਿਹਾ ਪਾਇਆ ਹੋਇਆ, ਦੋ ਕਾਰਾਂ ਖੜੀਆਂ ਨੇ, ਇੱਧਰ ਮਗਰ ਵੀ ਕਮਰੇ ਜਿਹੇ ਹੈਗੇ ਆ, JCB ਲੱਗੀ ਹੋਈ ਆ ਤੇ ਇੱਕ ਉਹ ਸਾਹਮਣੇ ਹੈਗਾ ਸ਼ੈੱਡ ਜਿਹਾ ਆਵੇ, ਪਤਾ ਨਹੀਂ ਕੀ ਚੀਜ਼ ਆ ਇਹ। ਗਾਂਹ ਜਾ ਕੇ ਦੇਖਦੇ ਹਾਂ ਆਪਾਂ ਕੀ ਹਿਸਾਬ ਕਿਤਾਬ ਇਹਦਾ। ਨੈੱਟ ਤੇ ਮੈਨੂੰ ਲੱਗਾ ਸੀ ਇਹ ਪਿੰਡ ਆ ਕੋਈ, ਪਰ ਪਿੰਡ ਨਹੀਂ ਹੈਗਾ, ਇਹ ਪੁਲਿਸ ਪੋਸਟ ਆ, ਚੈੱਕ ਪੋਸਟ ਆ ਪੁਲਿਸ ਦੀ। ਇੱਧਰੋਂ ਮਗਰੋਂ ਤੁਰ ਕੇ ਆਏ ਆ ਆਪਾਂ। ਆਹ ਸਰਾ ਸਾਰਾ। ਇਹਨਾਂ ਸੁੰਨੀਆਂ ਥਾਵਾਂ 'ਚ ਵੀ ਰਹਿਣ ਨੂੰ ਟਿਕਾਣੇ ਮਿਲ ਹੀ ਜਾਂਦੇ ਆ। ਇੱਥੋਂ ਪਿੱਛੇ ਚੈੱਕ ਪੋਸਟ ਆ ਪੁਲਿਸ ਦੀ, ਜਿੱਥੋਂ ਆਪਾਂ ਆਏ ਸੀਗੇ, ਉੱਥੋਂ ਨੁਨ ਕੁਨ ਦਾ ਟਰੈਕ ਵੀ ਸ਼ੁਰੂ ਹੁੰਦਾ ਉਸ ਜਗ੍ਹਾ ਤੋਂ। ਤੇ ਉਦੋਂ 2-2.5 ਕਿਲੋਮੀਟਰ ਬਾਅਦ ਗਾਂਹ ਜਾ ਕੇ ਦੇਖੀਏ ਤਾਂ ਆਪਾਂ ਨੂੰ ਫੇਰ ਗਾਂਹ ਕਮਰੇ 'ਚ ਪਾਏ ਮਿਲ ਗਏ ਆ। ਮਤਲਬ ਜੇ ਰਾਤ ਰਹਿਣਾ ਹੋਵੇ ਤਾਂ ਇਹੋ ਜਿਹੀ ਥਾਂ 'ਤੇ ਬੰਦਾ ਰਹਿ ਸਕਦਾ। ਉਹ ਸਾਹਮਣੇ ਦੋ ਜਣੇ ਫਿਰਦੇ ਬੱਕਰੀਆਂ ਵਾਲੇ, ਬੱਕਰੀਆਂ ਵਾਲੇ ਕਹੀ ਜਾਂਦੇ, ਗਾਵਾਂ ਵਾਲੇ। ਆਪਾਂ ਜਾਣਾ ਇੱਥੋਂ 12 ਕਿਲੋਮੀਟਰ ਬਾਅਦ, ਉੱਥੇ ਢਾਬਾ ਇੱਕ, ਢਾਬਾ ਨੁਨ ਕੁਨ, ਉੱਥੇ ਆਪਾਂ ਰਾਤ ਕੱਟਾਂਗੇ ਅੱਜ ਦੀ। ਇੱਥੇ ਆਹ ਟਿਕਾਣੇ ਬਣੇ ਹੋਏ ਆ ਰਹਿਣ ਵਾਸਤੇ, ਮੈਨੂੰ ਲੱਗਦਾ ਢਾਬੇ ਬਣਾਈ ਜਾਂਦੇ ਨੇ, ਪਰ ਹਜੇ ਤੱਕ ਚੱਲੇ ਨਹੀਂ, ਕਿਉਂਕਿ ਨੁਨ ਕੁਨ ਟਰੈਕ ਕਰਨ ਟੂਰਿਸਟ ਇੱਧਰ ਬਹੁਤ ਆਉਂਦੇ ਆ। ਜਿਹੜੀ ਆਹ ਚਿੱਟੀ ਜਿਹੀ ਇਮਾਰਤ ਹੈ, ਤੇ ਲਿਖਿਆ ਹੋਇਆ The Administration of UT of Ladakh Sheep, ਕੀ ਲਿਖਿਆ ਹੋਇਆ, ਹਸਬੈਂਡਰੀ ਡਿਪਾਰਟਮੈਂਟ ਕਾਰਗਿਲ। ਅੱਛਾ, ਇਹ ਜਿਹੜਾ ਇਹਨਾਂ ਦਾ ਕਸ਼ਮੀਰ ਦਾ ਭੇਡਾਂ ਬੱਕਰੀਆਂ ਪਾਲਣ ਵਾਲਾ ਮਹਿਕਮਾ, ਉਹਨਾਂ ਦੇ ਕੁਆਟਰ ਆ ਇਹ। ਇਹ ਮਹਿਕਮਾ ਸਰਕਾਰੀ ਆ, ਆ ਵੀ ਫਿਰ ਉਹਨਾਂ ਦਾ ਹੀ ਹੋਊਗਾ। ਉਹ ਸਾਹਮਣੇ ਰਹਿ ਗਈ ਚੈੱਕ ਪੋਸਟ।
ਇੱਕ ਉਹ ਸਾਹਮਣੇ ਬਣਿਆ ਹੋਇਆ ਢਾਰਾ ਜਿਹਾ ਕਿਸੇ ਦਾ। ਦੁਪਹਿਰ ਦੇ 2:30 ਵੱਜ ਗਏ ਆ। ਅੱਜ ਸਵੇਰ ਦੇ ਜਦੋਂ ਮੈਂ ਸਫ਼ਰ ਸ਼ੁਰੂ ਕੀਤਾ, ਮੈਨੂੰ ਤਿੰਨ ਕੁ ਤਾਂ ਕਾਰਾਂ ਲੰਘੀਆਂ ਮੇਰੇ ਕੋਲ ਦੀ, ਦੋ ਟਰੱਕ ਲੰਘੇ ਹੋਣੇ ਮੈਨੂੰ ਲੱਗਦਾ, ਤੇ ਇੱਕ ਉੱਥੇ ਚੈੱਕ ਪੋਸਟ ਤੇ ਸੀਗਾ ਪੁਲਿਸ ਵਾਲਾ ਮੁਲਾਜ਼ਮ, ਉਹ ਮਿਲਿਆ, ਦੋ ਬੰਦੇ ਮੈਨੂੰ ਮਿਲੇ ਬਿਜਲੀ ਵਾਲੇ, ਤੇ ਇੱਕ ਗਰੁੱਪ ਲੰਘਿਆ ਉਹਦੀ ਮੋਟਰਸਾਈਕਲਾਂ ਦਾ। ਨਹੀਂ ਸਵੇਰ ਦਾ ਹੋਰ ਕੁਝ ਨਹੀਂ ਮਿਲਿਆ ਗਿਆ, ਜਮਾਂ ਜਮਾਂ ਖਾਲੀ ਰਾਹ ਇਹ। ਸਿਰਫ ਉਹ ਪਾਣੀ ਦੀ ਆਵਾਜ਼ ਸੁਣਦੀ ਇਕੱਲੀ, ਜਿਹੜਾ ਦਰਿਆ 'ਚ ਵਗੀ ਜਾਂਦਾ ਪਾਣੀ। ਦੁਪਹਿਰ ਦੇ 3 ਵੱਜ ਗਏ। ਭੁੱਖ ਬਹੁਤ ਲੱਗੀ ਸੀ, ਆਪਾਂ ਥੋੜ੍ਹੇ ਜਿਹੇ ਬਿਸਕਟ ਖਾ ਲਏ, ਕਿਉਂਕਿ ਮੇਰੇ ਕੋਲੇ ਬਿਸਕਟ ਹੀ ਆ ਬਸ, ਬਿਸਕਟ ਤੇ ਚਾਕਲੇਟ। ਤੇ ਇੱਥੋਂ ਪੀ ਲਿਆ ਪਾਣੀ ਆਪਾਂ।
ਅੱਧਾ ਪੌਣਾ ਘੰਟਾ ਬੈਠ ਕੇ ਸਾਹ ਲੈ ਲਿਆ। ਹੁਣ ਆਪਾਂ ਤੁਰਦੇ ਆਂ ਤੇ ਜਿਹੜੀ ਆਪਣੀ ਇੱਥੋਂ 9-10 ਕਿਲੋਮੀਟਰ ਵਾਟ ਰਹਿੰਦੀ ਆ, ਉਹ ਕੱਢਦੇ ਆਂ। ਅੱਜ ਵੀ ਆਪਾਂ ਪਹੁੰਚ ਜਾਂਗੇ ਟਿਕਾਣੇ ਤੇ, ਕਿਉਂਕਿ ਮੈਨੂੰ ਲੱਗਦਾ ਇੱਥੋਂ 8-9 ਕਿਲੋਮੀਟਰ ਵਾਟ ਹੀ ਰਹਿ ਗਿਆ, ਜ਼ਿਆਦਾ ਵਾਟ ਨਹੀਂ ਢਾਬਾ ਜਿਹਾ ਉਹ। ਹੁਣ ਇੱਥੇ ਇੰਟਰਨੈਟ ਵੀ ਹੈ ਨਹੀਂ ਗਾ, ਤੇ ਉਹ ਚੈੱਕ ਕਰ ਲੈਂਦੇ। 4 ਵੱਜ ਗਏ ਆਥਣ ਦੇ। ਰਹਿਣ ਦਾ ਟਿਕਾਣਾ ਆਪਾਂ ਨੂੰ ਅੱਜ ਵੀ ਸਹੀ ਮਿਲ ਗਿਆ ਸੀ। ਗਾਂਹ ਥੱਲੇ ਤੇ ਇਹਨਾਂ ਦੀ ਲੇਬਰ ਬੈਠੀ ਆ, ਪਰ ਇੱਥੋਂ ਕਹਿੰਦੇ 2-3 ਕਿਲੋਮੀਟਰ ਵਾਟ ਹੀ ਅੱਗੇ ਢਾਬਾ ਰਹਿ ਗਿਆ ਉਹ। ਉੱਥੇ ਨੈਟਵਰਕ ਵੀ ਆਊਗਾ, ਫੋਨ ਵੀ ਚਾਰਜ ਹੋ ਜਾਊਗਾ ਤੇ ਖਾਣ ਪੀਣ ਵੀ ਮਿਲੂਗਾ ਆਪਾਂ ਨੂੰ। ਜੇ ਉਹ ਨਾ ਹੁੰਦਾ ਫਿਰ ਆਪਣਾ ਡੇਰਾ ਇੱਥੇ ਪੱਕਾ ਸੀ ਅੱਜ। ਇੱਥੇ ਸਾਰੇ ਫਿਰ ਲੇਬਰ ਬੈਠੀ ਆਵੇ ਥੱਲੇ। ਸੋ ਰਾਤ ਰਹਿਣ ਦਾ ਕੋਈ ਚੱਕਰ ਨਹੀਂ ਆ। ਪਹਾੜਾਂ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਇੱਥੋਂ ਆਪਣਾ ਰਹਿ ਗਿਆ ਰਸਤਾ ਲਗਭਗ ਘੰਟੇ ਕੁ ਦਾ, ਘੰਟੇ ਤੱਕ ਪਹੁੰਚ ਜਾਵਾਂਗੇ। 4 ਵਜੇ ਆ ਤੇ ਆਪਾਂ 5 ਤੋਂ ਲੈ ਕੇ 5:30 ਵਜੇ ਤੱਕ, 5:45 ਵਜੇ, ਮੰਨ ਲਓ 8 ਵਜੇ ਤੱਕ ਦਿਨ ਖੜਾ ਹੁੰਦਾ। ਆਪਣੇ ਕੋਲੇ ਟਾਈਮ ਹੀ ਟਾਈਮ ਆ, ਪਰ ਆਪਾਂ 6, 6:15 ਵਜੇ ਨੂੰ ਪਹੁੰਚ ਜਾਵਾਂਗੇ, ਕਿਉਂਕਿ ਇੱਥੋਂ ਅਗਾਂਹ ਆਪਾਂ ਥੋੜੀ ਵਾਟ ਹੀ ਜਾਣਾ। ਇਹਨਾਂ ਬਾਈ ਹੋਰਾਂ ਤੋਂ ਪੁੱਛਿਆ ਮੈਂ, ਮੈਂ ਕਿਹਾ ਯਾਰ ਇੱਥੇ ਰੁਕੀਏ? ਮੈਨੂੰ ਕਹਿੰਦੇ ਬਾਈ 2-2.5 ਕਿਲੋਮੀਟਰ ਵਾਟ, 3 ਕਿਲੋਮੀਟਰ ਵਾਟ ਹੋਊਗਾ ਵੱਧ ਤੋਂ ਵੱਧ, ਢਾਬਾ ਹੈਗਾ, ਉੱਥੇ ਰੁਕੋ ਜਾ ਕੇ। ਇਹ ਸਰੂ ਦਰਿਆ ਇੱਥੇ ਆ ਕੇ ਬਹੁਤ ਤੇਜ਼ ਹੋ ਜਾਂਦਾ। ਇਹ ਸਾਰੇ ਰਾਹ ਤੇ ਕੰਮ ਚੱਲੀ ਜਾਂਦਾ, ਕੱਚਾ ਰਾਹ ਇਹ, ਖਰਾਬ ਹੀ ਆ ਰਸਤਾ ਲਗਭਗ, ਨਵਾਂ ਬਣੀ ਜਾਂਦਾ ਰੋਡ। ਇੱਥੇ ਆ ਕੇ ਦਰਿਆ ਦਾ ਵਹਿਣ ਬਹੁਤ ਤੇਜ਼ ਹੋ ਗਿਆ ਤੇ ਆਪਣੇ ਸਾਹਮਣੇ ਜਿਹੜੀ ਉਹ ਬਰਫ਼ ਜਿਹੀ ਦਿਸਦੀ ਆ, ਇਹ ਨੁਨ ਕੁਨ ਗਲੇਸ਼ੀਅਰ ਆ, ਆਹ ਵਾਲਾ। ਇੱਥੋਂ ਹੀ ਥੋੜਾ ਜਿਹਾ ਅੱਗੇ ਜਾ ਕੇ ਜਿਹੜਾ ਨੁਨ ਕੁਨ ਦਾ ਟਰੈਕ ਉਹ ਸ਼ੁਰੂ ਹੁੰਦਾ। ਆਹ ਪਹਾੜਾਂ ਦੇ ਵਿੱਚ ਪਾਣੀ ਸਿੰਮੀ ਜਾਂਦਾ, ਕਿੰਨੇ ਉੱਚੇ ਪਹਾੜ ਆ, ਤਾਂ ਤੋਂ ਪਾਣੀ ਆਈ ਜਾਂਦਾ। ਇੱਥੇ ਤਾਂ ਥੱਲੇ ਵਗਣਾ ਹੀ ਵਗਣਾ। ਸਾਹਮਣੇ ਆਪਾਂ ਨੂੰ ਵਿਰਲੇ ਵਿਰਲੇ ਜਿਹੇ ਘਰ ਦਿਸਣ ਲੱਗ ਪਏ। ਆਪਾਂ ਨੇੜੇ ਹੀ ਆ ਕੰਮ ਆਪਣਾ, ਮੈਨੂੰ ਲੱਗਦਾ 2 ਕਿਲੋਮੀਟਰ ਵਾਟ ਮਸਾਂ ਹੀ ਹੋਣਾ ਪਿੰਡ ਜਿਹਾ।
ਉਹ ਉੱਪਰ ਦਿਸੀ ਜਾਂਦਾ ਆਪਾਂ ਨੂੰ ਨੁਨ ਕੁਨ ਗਲੇਸ਼ੀਅਰ। ਬਹੁਤ ਸੋਹਣਾ ਵਿਊ ਬਣਦਾ ਇੱਥੇ ਜੀ। ਤੇ ਗੱਲ ਉਹ ਸੱਚੀ ਹੋ ਗਈ ਆ, ਉਹ ਸਾਹਮਣੇ ਪਿੰਡ ਆ ਗਿਆ, ਪਿੰਡ ਦਾ ਨਾਂ ਤਾਂ ਪਤਾ ਨਹੀਂ ਕੀ ਆ, ਪਰ ਆਪਾਂ ਨੂੰ ਘਰ ਜਿਹੇ ਦਿਸੀ ਜਾਂਦੇ ਆ। Nun base camp guest house, ਗੋਂਗਾਮਾ ਟੈਂਗੋ। ਇਹ ਢਾਬਾ ਜਿਹਦੀ ਇੰਟਰਨੈਟ ਤੇ ਲੋਕੇਸ਼ਨ ਗੂਗਲ ਮੈਪ ਤੇ ਆਉਂਦੀ ਆ ਨੁਨ ਕੁਨ ਢਾਬੇ ਦੇ ਨਾਮ ਤੇ। ਤੇ ਉਹ ਸਾਹਮਣੇ ਪਿੰਡ ਆ। ਤੀਰ ਜਿਹਾ ਵੀ ਆਪਾਂ ਨੂੰ ਉਧਰ ਹੀ ਭੇਜਦਾ, 4 ਕਿਲੋਮੀਟਰ ਵਾਟ ਆ ਇੱਥੋਂ ਹਜੇ ਤੱਕ। ਹੂ ਹੂ ਹੂ। ਇੰਨੀ ਵਾਟ ਤਾਂ ਆਪਣੇ ਪਹੁੰਚਿਆ ਨਹੀਂ ਜਾਣਾ ਗਿਆ। ਚੱਲ ਦੇਖਦੇ ਹਾਂ ਕੀ ਬਣਦਾ, ਕੋਈ ਨਹੀਂ। ਆ ਪਿਆ ਜੀ ਆਪਣਾ ਸਮਾਨ ਸੱਪਾ ਸਾਰਾ। ਹੁਣ ਕੁਝ ਖਾਣੇ ਪੀਣੇ ਆਪਾਂ। ਨੁਨ ਕੁਨ ਢਾਬਾ, ਇੱਥੇ ਤੁਹਾਨੂੰ ਮਿਲ ਸਕਦੀ ਹੈ ਖਾਣ ਦੇ ਲਈ ਮੈਗੀ, ਆਂਡੇ, ਚਾਹ, ਲੱਡੂ, ਟੌਫੀਆਂ ਤੇ ਭੁਜੀਆ। ਹੁਣ ਆਪਾਂ ਚੱਲਦੇ ਹਾਂ ਆਪਣੇ ਹੋਮ ਸਟੇ ਵੱਲ। ठीक है सर, मैं चलता हूँ अभी होम स्टे में। ਬਾਬਾ ਹੋਮ ਸਟੇ ਇਸ ਰਾਹ ਤੇ ਆਪਾਂ ਥੱਲੇ ਵਾਲੇ ਤੇ। ਹਾਂਜੀ, ਹੈਲੋ। बढ़िया बढ़िया, ਸਭ ਅੱਛਾ ਹੈ। ਪੰਜਾਬ ਤੋਂ ਆ ਜੀ। ਅੱਖਾਂ ਜਿਹੀਆਂ ਖੁੱਲ੍ਹ ਗਈਆਂ ਇੱਕ ਵਾਰੀ ਇੱਥੇ ਕੁਛ ਨਾ ਕੁਛ ਖਾ ਪੀ ਕੇ। ਹੁਣ ਆਪਾਂ ਆਰਾਮ ਨਾਲ ਤੁਰਦੇ ਹਾਂ। ਇਹ ਆ ਗਿਆ ਰਾਹ ਪਰਚਕ ਗਲੇਸ਼ੀਅਰ। ਇਸ ਪੁਲ ਦੇ ਰਾਹੀਂ ਸ਼ੁਰੂ ਹੁੰਦਾ ਇੱਥੋਂ, ਇੱਧਰੋਂ ਨੁਨਕੁਨ ਟਰੈਕ ਤੇ ਉਹ ਸਾਹਮਣੇ ਚੋਟੀ ਤੇ ਗਲੇਸ਼ੀਅਰ। ਨੁਨਕੁਨ ਟਰੈਕ ਦਾ ਇੱਕ ਉਹ ਰਾਹ ਜਿਹੜਾ ਜਿਹੜੀ ਮਗਰ ਆਪਾਂ ਨੂੰ ਚੈੱਕ ਪੋਸਟ ਦਿਸੀ ਸੀ ਪੁਲਿਸ ਦੀ, ਤੇ ਇੱਕ ਆਹ ਰਾਹ, ਇੱਧਰੋਂ ਸ਼ੁਰੂ ਹੁੰਦੇ ਨੇ ਟਰੈਕ ਇਹ। ਤੇ ਆਹ ਗਲੇਸ਼ੀਅਰ, ਇਹ ਮਗਰੋਂ ਵੀ ਦਿਸਦਾ ਸੀ ਆਪਾਂ ਨੂੰ, ਇੱਥੇ ਬਸ ਇਹ ਲਿਖ ਕੇ ਲਾਈ ਬੈਠੇ ਆ।
ਸਾਰਾ ਗਲੇਸ਼ੀਅਰ ਹੀ ਹੈ।
ਹਾਂ, ਇਹ ਉਧਰ। ਹਾਂਜੀ ਹਾਂਜੀ ਭਰਾ, ਚੜ੍ਹਦੀ ਕਲਾ ਤੱਕ।
ਟਰੱਕ ਵਰਗਾ।
ਲਵ you by, love you ਵੀਰੇ। ਇਹ ਬਾਈ ਹੋਰੀ ਸਾਰੇ ਜੰਮੂ ਤੋਂ ਨੇ।
ਗੱਡੀਆਂ ਸਾਡੀ ਲੁੱਕ ਉੱਪਰ ਚੱਲਦੀ ਹੈ ਕਿ।
ਠੀਕ ਹੈ, ਠੀਕ ਹੈ ਭਰਾ। ਆਹ ਹੋਟਲ ਆ ਪਾਣੀ ਖਰ ਦਾ, ਪਾਣੀ ਖਰ ਇੱਥੋਂ ਹੈਗਾ 20-22 ਕਿਲੋਮੀਟਰ ਬਾਟ। ਕੱਲ੍ਹ ਨੂੰ ਪਹੁੰਚਾਂਗੇ ਪਾਣੀ ਖਰ ਆਪਾਂ, ਪਾਣੀ ਖਰ। ਹੁਣ ਪਹੁੰਚਦੇ ਆਪਾਂ ਬਾਬਾ ਹੋਮ ਸਟੇ। ਸਵੇਰੇ ਸੂਰਜ ਨਿਕਲਣ ਵੇਲੇ ਤੁਰੇ ਸੀ ਤੇ ਸੂਰਜ ਭਾਜੀ ਹੋਰੀ ਪਹਾੜੀਆਂ ਦੇ ਓਹਲੇ ਹੋਣ ਨੂੰ ਤਿਆਰ ਹੋ ਗਿਆ ਤੇ ਆਪਾਂ ਵੀ ਆਪਣੀ ਮੰਜ਼ਿਲ ਦੇ ਨੇੜੇ ਪਹੁੰਚ ਗਏ ਹਾਂ। ਪਹੁੰਚ ਹੀ ਗਏ ਹਾਂ ਅਸਲ ਵਿੱਚ ਕਿ ਕਿਲੋਮੀਟਰ ਵਾਟ ਆ ਇੱਥੋਂ ਹੋਮ ਸਟੇ। ਹੋਮ ਸਟੇ ਦੀ ਲੋਕੇਸ਼ਨ ਹਜੇ ਵੀ 2 ਕਿਲੋਮੀਟਰ ਵਾਟ ਦੱਸੀ ਜਾਂਦਾ ਇਹ, ਪਰ ਜਗ੍ਹਾ ਆਪਾਂ ਸੋਹਣੀ ਤੇ ਆ ਗਏ ਹਾਂ, ਪਿੰਡ ਦੀ ਨਿਆਈ ਜਿਹੀ ਚ ਆ ਗਏ ਹਾਂ।
ਆਹ ਕੀ ਬੀਜੀ ਬੈਠੇ ਆ ਇਹ? ਸੋਹਣਾ ਲੱਗ ਰਿਹਾ ਸਾਰਾ ਵਿਊ। ਪਹਾੜਾਂ ਤੇ ਜਦੋਂ ਧੁੱਪ ਪੈਂਦੀ ਹੈ ਨਾ, ਬਹੁਤ ਸੋਹਣੀ ਲੱਗਦੀ ਆ। ਹਾਂ, ਇਹ ਇਹਨਾਂ ਦਾ ਸਕੂਲ ਆ ਜੀ। ਨਾਮ ਹੈਗਾ ਕੀ ਹੈ ਪਿੰਡ ਦਾ ਨਾਮ? ਪ੍ਰਾਚਿਕ, ਕਾਰਗਿਲ, ladakh. 7 ਵੱਜ ਗਏ ਨੇ ਸ਼ਾਮ ਦੇ ਤੇ ਆ ਵਿਲੋ ਉੱਤੋਂ ਵੱਢਿਆ ਹੋਇਆ, ਲੱਕੜਾਂ ਵਰਤੀਆਂ ਨੇ ਇਹਦੀਆਂ। ਇੱਥੇ ਆ ਕੇ ਤਾਂ ਐਂ ਜਿਹਾ ਲੱਗਦਾ ਜਿਵੇਂ ਪੰਜਾਬ ਦੇ ਕਿਸੇ ਪਿੰਡ 'ਚ ਫਿਰਦੇ ਹੁੰਦੇ ਆ। ਹਰਿਆਲੀ ਵੇਖ ਕੇ ਤੇ ਘਰ ਵੇਖ ਕੇ ਲੱਗਦਾ ਕਿ ਵਾਕਈ ਆਪਾਂ ਜ਼ੰਸਕਾਰ ਆ। ਹਜੇ ਤੱਕ ਆਪਣਾ ਹੋਮ ਸਟੇ ਅੱਧਾ ਕਿਲੋਮੀਟਰ ਵਾਟ ਪਿਆ ਤੇ ਉੱਥੇ ਜਾ ਕੇ ਵੀ ਪਤਾ ਨਹੀਂ ਗਿਆ ਕੀ ਨਿਕਲੂਗਾ। ਹਾਂ, ਆ ਕੀ ਆ? ਡਿਸਪੈਂਸਰੀ ਲੱਗਦੀ ਆ। ਅੱਛਾ, ਡਿਸਪੈਂਸਰੀ ਨਹੀਂ, ਭੇਡਾਂ ਵਾਲਾ ਮਹਿਕਮਾ ਇਹ ਵੀ। ਜਿਹੜੇ ਆ ਦਰਖਤ ਵੱਢੇ ਹੋਏ ਆ, ਇਹਨਾਂ ਦੀਆਂ ਸੁਕਾਈਆਂ ਹੋਈਆਂ ਲੱਕੜਾਂ ਪਈਆਂ ਨੇ ਉਹ ਸਾਹਮਣੇ। ਜਿਵੇਂ ਆਪਣੇ ਬਾਂਸ ਹੁੰਦਾ ਨਾ, ਇਸ ਤਰੀਕੇ ਦੀਆਂ ਹੁੰਦੀਆਂ ਨੇ ਇਹ ਲੱਕੜਾਂ ਤੇ ਇਹ ਵਰਤੀਆਂ ਜਾਂਦੀਆਂ ਨੇ ਛੱਤਾਂ ਪਾਉਣ ਦੇ ਲਈ। ਤੇ ਆਹ ਸਾਰੇ ਵੱਢੇ ਹੋਏ ਆ ਉੱਤੋਂ ਤੇ ਇੱਥੇ ਢੇਰ ਲਾਇਆ ਪਿਆ ਇਹਨਾਂ ਦੀਆਂ ਲੱਕੜਾਂ ਦਾ। ਇਹ 20 20 25 25 ਫੁੱਟ, 30 30 ਫੁੱਟ ਲੰਮੀਆਂ ਹੁੰਦੀਆਂ, ਜਿਹੜੀਆਂ ਛੱਤਾਂ ਪਾਉਣ ਲਈ ਵਰਤਦੇ ਆ। ਵੀ ਇੱਧਰ ਸਾਰੇ ਇਹੀ ਦਰਖਤ ਨੇ। ਕਿੰਨਾ ਸੋਹਣਾ ਰਾਹ ਹੈ। ਆ ਸਾਰੇ ਖੇਤ ਨੇ ਇੱਧਰ ਇਹਨਾਂ ਦੀਆਂ ਨਿਆਈਆਂ ਤੇ ਰਾਹ ਦੇ ਦੋਨੇ ਪਾਸੇ ਰੁੱਖ ਲੱਗੇ ਹੋਏ ਆ। ਹੈਲੋ ਬ੍ਰਦਰ, ਬਾਬਾ ਹੋਮ ਸਟੇ ਯਹੀ ਹੈ? ਠੀਕ ਆ। ਗੂਗਲ ਤੇ ਆ ਚਿੱਟਾ ਜਿਹਾ ਬੋਰਡ ਲਾਇਆ ਹੋਇਆ, ਇੱਥੇ ਹੁਣ ਢਾਈ ਬੈਠੇ ਆ। ਅੰਦਰ ਜਾ ਕੇ ਪੁੱਛਦੇ ਆ ਨਾ ਕੀ ਹਾਲ ਆ। ਜੋੜੇ ਵੇਖ ਕੇ ਤਾਂ ਲੱਗਦਾ ਤਕੜਾ ਹੀ ਹੋਮ ਸਟੇ ਆ ਕੋਈ ਇਹ। ਇਹ ਹਿਸਾਬ ਨਾਲ ਤਾਂ 20 25 ਬੰਦੇ ਆ ਇੱਥੇ। ਇਹ ਆਪਣਾ ਵੀ ਡਿਨਰ, ਚੌਲਾਂ ਦੀ ਪਲੇਟ ਆ ਤੇ ਇਹਦੇ 'ਚ ਮੈਨੂੰ ਦੇ ਕੇ ਗਿਆ ਚਿਕਨ। ਇਹ ਐਡਾ ਸਾਰਾ ਪੀਸ ਹੈ ਇੱਕ, ਪਤਾ ਨਹੀਂ ਕੀ ਹੈ ਇਹ।
ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ। ਇਹ ਛਕਦੇ ਹਾਂ ਆਪਾਂ ਹੁਣ, ਫਿਰ ਕਰਦੇ ਹਾਂ ਆਰਾਮ। ਇਹ ਕਮਰਾ ਜੀ ਆਪਣਾ ਇਸ ਹੋਮ ਸਟੇ ਦੇ ਵਿੱਚ, ਤੇ ਕਮਰੇ ਦੇ ਇਹਨਾਂ ਨੇ ਆਪਣੇ ਤੋਂ ਲਿਆ 500 ਰੁਪਈਆ, ਤੇ ਰੋਟੀ ਪਾਣੀ ਦਾ ਜਿਹੜਾ ਹੈਗਾ ਉਹ ਅਲੱਗ ਲੈਣਗੇ, ਉਹ ਤਾਂ ਪਤਾ ਲੱਗੂਗਾ ਸਵੇਰੇ ਵੀ ਕਿੰਨੇ ਪੈਸੇ ਲੈਣਗੇ। ਕਮਰਾ ਸੋਹਣਾ ਵੈਸੇ, ਵਧੀਆ ਸਫਾਈ ਵਾਲਾ ਕਮਰਾ ਮਿਲ ਗਿਆ ਆਪਾਂ ਨੂੰ। ਆਪਣੇ ਅੱਜ ਦੇ ਇਸ ਬਲੌਗ ਦੀ ਇੱਥੇ ਸਮਾਪਤੀ ਹੋਣ ਲੱਗੀ ਆ। ਮੇਰੇ ਪੂਰਾ ਬਲੌਗ ਦੇਖਣ ਦੇ ਲਈ ਤੁਹਾਡਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਖੀਰ ਤੇ ਫਿਰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।